ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਬੜੇ ਹੀ ਮਸ਼ਹੂਰ ਜ਼ਿਲ੍ਹੇ ਦੇ ਬਾਰੇ ਜਿਸ ਦਾ ਨਾਮ ਹੈ ਫਿਰੋਜ਼ਪੁਰ। ਦੋਸਤੋ, ਇਹ ਜ਼ਿਲ੍ਹਾ ਬਹੁਤ ਹੀ ਪੁਰਾਣਾ ਹੈ ਅਤੇ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਇਸ ਜ਼ਿਲ੍ਹੇ ਨੂੰ 1833 ਦੇ ਵਿੱਚ ਹੈੱਡਕੁਆਰਟਰ ਬਣਾਇਆ ਗਿਆ ਸੀ। ਅਤੇ ਦੋਸਤੋ, ਭਾਰਤ ਦੀ ਆਜ਼ਾਦੀ ਤੋਂ ਬਾਅਦ, ਯਾਨੀ ਕਿ 1947 ਤੋਂ ਬਾਅਦ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਹੋਰ ਕਈ ਨਵੇਂ ਜ਼ਿਲ੍ਹੇ ਬਣਾਏ ਗਏ, ਜਿਵੇਂ ਕਿ ਫਰੀਦਕੋਟ, ਮੋਗਾ, ਮੁਕਤਸਰ, ਬਠਿੰਡਾ ਤੇ ਫਾਜ਼ਿਲਕਾ। ਦੋਸਤੋ, ਜੇ ਅਸੀਂ ਗੱਲ ਕਰੀਏ ਇਸ ਜ਼ਿਲ੍ਹੇ ਦੇ ਬਾਰੇ, ਇਹਦੇ ਵਿੱਚ ਤਿੰਨ ਤਹਿਸੀਲਾਂ ਨੇ, ਫਿਰੋਜ਼ਪੁਰ, ਜੀਰਾ ਤੇ ਗੁਰੂ ਹਰਸਹਾਇ। ਅਤੇ ਦੋਸਤੋ, ਪਹਿਲਾਂ ਜਲਾਲਾਬਾਦ, ਫਾਜ਼ਿਲਕਾ, ਅਬੋਹਰ ਜਿਹੜੇ ਸੀਗੇ, ਉਹ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਹਿੱਸੇ ਸੀਗੇ, ਪਰ ਬਾਅਦ ਦੇ ਵਿੱਚ ਜਦੋਂ 2011 ਦੇ ਵਿੱਚ ਫਾਜ਼ਿਲਕਾ ਨੂੰ ਇੱਕ ਨਵਾਂ ਜ਼ਿਲ੍ਹਾ ਬਣਾਇਆ ਗਿਆ, ਤਾਂ ਉਹਦੀਆਂ ਤਹਿਸੀਲਾਂ ਜਿਹੜੀਆਂ ਹੈਗੀਆਂ, ਉਹ ਫਾਜ਼ਿਲਕਾ, ਜਲਾਲਾਬਾਦ ਤੇ ਅਬੋਹਰ ਬਣਾ ਦਿੱਤੀਆਂ ਗਈਆਂ। ਦੋਸਤੋ, ਇਸ ਜ਼ਿਲ੍ਹੇ ਨੂੰ 14ਵੀਂ ਸਦੀ ਦੇ ਵਿੱਚ ਫਿਰੋਜ਼ ਸ਼ਾਹ ਤੁਗਲਕ ਨੇ ਬਣਾਇਆ ਸੀ ਅਤੇ ਇਸ ਨੂੰ ਸ਼ਹੀਦਾਂ ਦੀ ਧਰਤੀ ਵੀ ਕਿਹਾ ਜਾਂਦਾ ਹੈ, ਕਿਉਂਕਿ 1923 ਦੇ ਵਿੱਚ ਜਦੋਂ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੁਣਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਕਾਹਲੀ ਕਾਹਲੀ ਦੇ ਵਿੱਚ ਅੰਗਰੇਜ਼ਾਂ ਨੇ ਉਹਨਾਂ ਦਾ ਜਿਹੜਾ ਸੰਸਕਾਰ ਸੀਗਾ, ਉਹ ਸਤਲੁਜ ਦਰਿਆ ਦੇ ਕੰਢੇ ਇਸ ਜ਼ਿਲ੍ਹੇ ਦੇ ਵਿੱਚ ਕੀਤਾ ਸੀ। ਅਤੇ ਹੁਣ ਉੱਥੇ ਬਹੁਤ ਹੀ ਪ੍ਰਸਿੱਧ ਸਮਾਰਕ ਬਣਿਆ ਹੋਇਆ ਹੈ ਅਤੇ ਹਰ ਸਾਲ ਉੱਥੇ ਬਹੁਤ ਹੀ ਵੱਡਾ ਮੇਲਾ ਲੱਗਦਾ ਹੈ। ਦੋਸਤੋ, ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤਾਂ ਜੀਰਾ ਜਿਹੜਾ ਤਹਿਸੀਲ ਹੈ, ਉਹਦੇ ਵਿੱਚ ਸ਼੍ਰੀ ਪਰਸਵਨਾਥ ਜੈਨ ਮੰਦਿਰ ਬੜਾ ਹੀ ਮਸ਼ਹੂਰ ਹੈ ਅਤੇ ਗੁਰੂ ਹਰਸਹਾਇ ਦੇ ਵਿੱਚ ਮਾਤਾ ਜਜੋਲ ਅਤੇ ਮਾਤਾ ਹੰਸਾ ਵਾਲੀ ਦਾ ਮੇਲਾ ਜਿਹੜਾ ਹੈ, ਬਹੁਤ ਹੀ ਭਰਦਾ ਹੈ। ਇਸ ਤੋਂ ਇਲਾਵਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਐਂਗਲੋ ਸਿੱਖ ਵਾਰ ਮੈਮੋਰੀਅਲ ਵੀ ਹੈ, ਸਾਰਾਗੜ੍ਹੀ ਦਾ ਗੁਰਦੁਆਰਾ ਵੀ ਹੈ, ਬਰਕੀ ਮੈਮੋਰੀਅਲ ਵੀ ਉੱਥੇ ਬਣਾਇਆ ਗਿਆ ਹੈ ਅਤੇ ਉਸ ਤੋਂ ਇਲਾਵਾ ਉੱਥੇ ਜਿਹੜੇ ਨੈਸ਼ਨਲ ਮਾਰਟੀਅਰਸ ਮੈਮੋਰੀਅਲ ਜਿਹੜਾ ਹੈਗਾ ਹੁਸੈਨੀਵਾਲਾ ਦੇ ਵਿੱਚ, ਉਹਨੂੰ ਵੀ ਬਣਾਇਆ ਗਿਆ ਹੈ। ਦੋਸਤੋ, ਐਦਾਂ ਦੀ ਹੋਰ ਰੋਚਕ ਜਾਣਕਾਰੀ ਵਾਸਤੇ ਜੁੜੇ ਰਹੋ Gyanm Punjab ਦੇ ਨਾਲ।